ਪੁਲਿਸ ਪ੍ਰਸ਼ਾਸਨ ਨੇ ਸਾਥ ਦਿੱਤਾ, ਧੰਨਵਾਦ। ਰਾਹੁਲ ਸਹੋਤਾ ਸਾਹਿਬ ਮੱਲਾ ਰਿਸ਼ੀ।
ਹਥੌੜਿਆਂ ਨਾਲ ਤੋੜਿਆ ਗਿਆ, ਉਹਦੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਜਲਾਇਆ ਗਿਆ ਔਰ ਉਸ ਦੇ ਰੋਸ ਵਜੋਂ ਐਸਸੀ ਭਾਈਚਾਰੇ ਦੇ ਵਿੱਚ ਪੂਰਾ ਰੋਸ ਪਾਇਆ ਜਾ ਰਿਹਾ, ਜਿਹਦੇ ਸੰਬੰਧ ਵਿੱਚ ਅੱਜ ਸਮੂਹ ਵਾਲਮੀਕੀ ਸਮਾਜ ਅਤੇ ਰਵਿਦਾਸੀਆ ਸਮਾਜ ਦੇ ਵੱਲੋਂ ਔਰ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਪੂਰਾ ਸ਼ਹਿਰ ਨਕੋਦਰ ਬੰਦ ਕੀਤਾ ਗਿਆ। ਔਰ ਮੈਂ ਅਪੀਲ ਕਰਦਾ ਵਾਂ ਸਮੁੱਚੇ ਐਸਸੀ ਸਮਾਜ ਨੂੰ ਕਿ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਇਸ ਲੜਾਈ ਵਿੱਚ, ਕਿਉਂਕਿ ਇਹ ਲੜਾਈ ਪੂਰੇ ਸਮਾਜ ਦੀ ਆ। ਬਾਬਾ ਸਾਹਿਬ ਅੰਬੇਡਕਰ ਦਾ ਦਿੱਤਾ ਹੋਇਆ ਸੰਵਿਧਾਨ ਦਾ ਸੁੱਖ ਸਾਰੇ ਹੀ ਮਾਣਦੇ ਆ, ਪਰ ਅੱਜ ਲੋੜ ਹੈ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਤਿਮਾ ਨਾਲ ਤੋੜ ਭੰਨ ਹੋਈ ਦਾ ਇਕੱਠੇ ਹੋ ਕੇ ਵਾਲਮੀਕ ਸਮਾਜ, ਸਾਰੇ ਸਮਾਜ ਨੂੰ ਏਕਤਾ ਦਾ ਸਬੂਤ ਦੇਣ ਦੀ। ਸਾਰਿਆਂ ਨੂੰ ਬੇਨਤੀ ਆ ਕਿ ਭਗਵਾਨ ਵਾਲਮੀਕ ਚੌਕ ਵਿੱਚ ਪਹੁੰਚੋ ਔਰ ਦਰੀਆਂ ਤੇ ਬਿਰਾਜਮਾਨ ਹੋ ਕੇ ਆਪਾਂ ਅੱਜ ਰੋਸ ਪ੍ਰਗਟ ਕਰੀਏ। ਨਕੋਦਰ ਵੀ ਇਤਿਹਾਸ ਵਿੱਚ ਨਕੋਦਰ ਦਾ ਵੀ ਨਾਂ ਆਵੇ ਕਿ ਨਕੋਦਰ ਦੇ ਲੋਕ ਸੁੱਤੇ ਨਹੀਂ, ਇਹ ਵੀ ਜਾਗਦੇ ਆ ਆਪਣੇ ਹੱਕਾਂ ਦੀ ਰਾਖੀ ਲਈ। ਜੈ ਭੀਮ, ਜੈ ਭਾਰਤ, ਜੈ ਬੋਲੇ ਸੋ ਨਿਰਭੈ। ਭਗਵਾਨ।